ਸਾਹਨੇਵਾਲ ਵਿੱਚ ਭਿਆਨਕ ਸੜਕ ਹਾਦਸਾ ਹੋਇਆ ਹੈ। ਤੇਜ਼ ਰਫ਼ਤਾਰ ਟਰੱਕ ਨੇ ਓਵਰਟੇਕ ਕਰਦਿਆਂ ਕਾਰ ਨੂੰ ਟੱਕਰ ਮਾਰ ਦਿੱਤੀ। ਜੀ ਹਾਂ, ਸਾਹਨੇਵਾਲ ਡੇਹਲੋਂ ਰੋਡ ਤੇ ਦੁਪਹਿਰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਡੇਹਲੋਂ ਰੋਡ ਤੋਂ ਸਾਹਨੇਵਾਲ ਚੌਂਕ ਵੱਲ ਆ ਰਹੀ ਇੱਕ ਕਾਰ ਨੂੰ ਪਿੱਛੋਂ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਟਰਾਲੇ ਨੇ ਟੱਕਰ ਮਾਰ ਦਿੱਤੀ ਅਤੇ ਉਸ ਦੇ ਪਿਛਲੇ ਪਾਸੇ ਤੱਕ ਚੜ੍ਹ ਗਈ। ਫਿਰ ਕਾਰ ਸਾਹਮਣੇ ਸੜਕ ਤੇ ਖੜੇ ਇੱਕ ਟਰੱਕ ਨਾਲ ਟਕਰਾ ਗਈ ਅਤੇ ਬੁਰੀ ਤਰ੍ਹਾਂ ਖਿੱਲਰ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਡੇਹਲੋਂ ਰੋਡ ਮਾਰਕੀਟ ਦੇ ਲੋਕ ਇਸ ਨੂੰ ਦੇਖ ਕੇ ਡਰ ਗਏ ਅਤੇ ਕਾਰ ਸਵਾਰਾਂ ਨੂੰ ਬਚਾਉਣ ਲਈ ਭੱਜੇ। ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ, ਪਰ ਖੁਸ਼ਕਿਸਮਤੀ ਦੇ ਨਾਲ ਇੱਕ ਔਰਤ ਸਮੇਤ ਤਿੰਨ ਸਵਾਰੀਆਂ ਨੂੰ ਬਿਲਕੁਲ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਅਤੇ ਉਹਨਾਂ ਨੂੰ ਕੋਈ ਸੱਟ ਨਹੀਂ ਲੱਗੀ। ਇਹ ਕਹਾਵਤ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਯਾਨੀ ਜਿਸ ਦੀ ਰਾਖੀ ਪ੍ਰਮਾਤਮਾ ਕਰਦਾ ਹੈ ਉਸ ਨੂੰ ਕੋਈ ਮਾਰ ਨਹੀਂ ਸਕਦਾ, ਸਹੀ ਸਾਬਿਤ ਹੋਈ। ਹਾਦਸੇ ਦੌਰਾਨ ਲੋਕਾਂ ਨੇ ਟਰਾਲਾ ਚਾਲਕ ਨੂੰ ਫੜ ਲਿਆ ਅਤੇ ਪੁਲਿਸ ਨੂੰ ਸੂਚਨਾ ਦਿੱਤੀ। ਫਿਲਹਾਲ ਪੁਲਿਸ ਅਗਲੇਰੀ ਕਾਰਵਾਈ ਕਰ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਮੌਕੇ ਤੇ ਹੁਣ ਜਾ ਕੇ ਕੀ ਬਣਦਾ ਹੈ ਤੇ ਕਿਸ ਤਰ੍ਹਾਂ ਹੁਣ ਕਿਵੇਂ ਸਾਰੀ ਕਾਰਵਾਈ ਹੁੰਦੀ ਹੈ ਤੇ ਸਹੀ ਗਲਤ ਦਾ ਕੀ ਫੈਸਲਾ ਨਿਕਲਦਾ ਹੈ। Bureau report, the Sahnewal Post.
ਕਿਸ ਤਰ੍ਹਾਂ ਹੋਇਆ ਫਿਰ?
ਮੈਂ ਨਾ ਸਾਹਨੇਵਾਲ ਚੌਂਕ ਦੇ ਵਿੱਚ ਖੜਾ ਹਾਂ ਡਿਊਟੀ ਤੇ, ਮੈਨੂੰ ਦੋ ਹੀ ਬੰਦਿਆਂ ਨੇ ਜਾ ਕੇ ਦੱਸਿਆ ਕਿ ਉੱਥੇ ਬਹੁਤ ਤਕੜਾ ਐਕਸੀਡੈਂਟ ਹੋ ਗਿਆ ਵਾ।
ਠੀਕ ਠੀਕ ਹੈ।
ਇਧਰਲੇ ਬੰਨੇ ਨਾ ਕੈਂਟਰ ਖੜਾ ਸੀ, ਵੱਡਾ ਟਰਾਲਾ ਆਉਂਦਾ, ਉਹਦੇ ਉਹਦੇ ਨਾਲ ਉਹ ਗੱਡੀ ਟਕਰਾਈ ਆ, ਗੱਡੀ ਉਹਦੇ ਥੱਲੇ ਆ ਗਈ ਟਰਾਲੇ ਦੇ, ਉਧਰੋਂ ਕੈਂਟਰ ਦੇ ਥੱਲੇ ਆ ਗਈ ਆ।
ਠੀਕ ਹੈ ਜੀ।
ਜਦੋਂ ਮੈਂ ਮੌਕੇ ਤੇ ਆਣ ਕੇ ਵੇਖਿਆ, ਫਿਰ ਮੈਂ ਸਾਰੀ ਟ੍ਰੈਫਿਕ ਰੈਗੂਲੇਟ ਕਰਾਈ ਤੇ ਟਰਾਲੇ ਤੇ ਗੱਡੀਆਂ ਚਕਾ ਕੇ ਭੇਜਤੀਆਂ ਥਾਣੇ। ਨਹੀਂ ਜੀ, ਕੋਈ ਨਹੀਂ ਹੋਇਆ ਨੁਕਸਾਨ, ਸਿਰਫ ਗੱਡੀ ਗੱਡੀ ਦਾ ਨੁਕਸਾਨ ਆ, ਹੋਰ ਕੋਈ ਬਚਾਅ ਆ ਸਾਰਾ ਕੁਝ।
ਕਿੱਧਰੋਂ ਆ ਰਹੀ?
ਠੀਕ ਹੈ ਜੀ, ਬਿਲਕੁਲ। ਹੁਣ ਸਾਰਾ ਇੱਥੇ ਕੋਈ ਇੰਨਾ ਜਾਮ ਨਹੀਂ ਲੱਗਦਾ, ਟ੍ਰੈਫਿਕ ਠੀਕ ਚੱਲ ਰਹੀ ਆ।
ਉਹ ਕੀਤਾ ਗਿਆ।
ਹਾਂ, ਟਰਾਲਾ ਕਾਬੂ ਕਰਕੇ ਥਾਣੇ ਭੇਜਤੇ ਜੀ, ਤਿੰਨੇ ਗੱਡੀਆਂ ਥਾਣੇ ਲੈ ਗਏ ਆ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਥਾਣੇ ਜਾ ਕੇ ਉਹਨਾਂ ਕਾਰਵਾਈ ਕਰਨੀ ਜੀ, ਆਈਓ ਇੱਥੇ ਆਇਆ ਥਾਣੇ ਵਾਲਾ, ਉਹ ਲੈ ਕੇ ਚਲੇ ਗਏ ਜੀ।
ਠੀਕ ਹੈ।
ਹਾਂ।
ਆਇਆ ਸੀ, ਤੁਹਾਨੂੰ ਪਤਾ ਕਿਸ ਤਰ੍ਹਾਂ ਹੋਇਆ?
ਦੇਖੋ ਜੀ, ਮੈਂ ਇੱਕ ਬੈਠਾ ਸੀ ਦੁਕਾਨ ਤੇ ਤੇ ਇੱਕਦਮ ਆਵਾਜ਼ ਹੀ ਆਈ ਬਹੁਤ ਤੇਜ਼।
ਹੂੰ।
ਜਦ ਮੈਂ ਬਾਹਰ ਦੇਖਿਆ ਵੀ ਇੱਕ ਟਰਾਲਾ ਓਵਰਟੇਕ ਕਰਦਾ ਕਰਦਾ ਨਾ ਗੱਡੀ ਦੇ ਉੱਤੇ ਚੜ ਗਿਆ ਉਹਦਾ ਪਿਛਲਾ ਟਾਇਰ।
ਠੀਕ। ਅੱਛਾ, ਇਹ ਹੋਇਆ ਕਿਸ ਤਰ੍ਹਾਂ ਫਿਰ ਬਾਹਰ ਨਿਕਲੇ ਤੁਸੀਂ, ਪਤਾ ਲੱਗਿਆ?
ਹਾਂਜੀ, ਇਹ ਇੱਕਦਮ ਇਕੱਠ ਹੋ ਗਿਆ ਜੀ। ਜਦੋਂ ਇਕੱਠ ਜਾ ਕੇ ਦੇਖਿਆ ਵੀ ਇੰਨਾ ਜ਼ਿਆਦਾ ਉੱਥੇ ਗੱਡੀ ਗੁੱਡੀ ਤਾਂ ਬਿਲਕੁਲ ਖਤਮ ਹੀ ਹੋ ਗਈ ਸੀਗੀ, ਤੇ ਸ਼ੁਕਰ ਹੋਇਆ ਬੰਦੇ ਦਾ ਬਚਾਅ ਹੋ ਗਿਆ।
ਅੱਛਾ। ਹੂੰ।
ਤੇ ਪਰ ਇਹ ਸਾਰੇ ਟਰਾਲੇ ਵਾਲੇ ਦੀ ਗਲਤੀ ਹੈ ਜੀ।
ਬਿਲਕੁਲ।
ਤੇ ਇਹ ਟਰਾਲੇ ਵੈਸੇ ਚੱਲਣ ਨਹੀਂ ਚਾਹੀਦੇ ਸਾਹਨੇਵਾਲ ਸ਼ਹਿਰ ਦੇ ਅੰਦਰ, ਕਿਉਂਕਿ ਐਡੀਆਂ ਸੜਕਾਂ ਹੈ ਨਹੀਂ ਗੀਆਂ, ਇਹ ਬਹੁਤ ਛੋਟੀਆਂ ਸੜਕਾਂ ਨੇ ਸ਼ਹਿਰ ਦੇ ਅੰਦਰ, ਤੇ ਚੌਵੀ ਚੌਵੀ ਟਾਇਰ ਟਾਇਰਾਂ ਟਰਾਲੇ ਚੱਲ ਰਹੇ ਨੇ, ਬਹੁਤ ਗਲਤ ਨੇ ਇਹ, ਜਿਹਦੇ ਨਾਲ ਕਿਸੇ ਦਾ ਵੀ ਜਾਨੀ ਮਾਲ ਨੁਕਸਾਨ ਹੋ ਸਕਦਾ।
ਹੂੰ। ਹੂੰ। ਓਕੇ।
ਠੀਕ ਆ ਜੀ, ਤੋ ਇਹ ਬੰਦ ਕਰਾਏ ਜਾਣ।
ਤੋ ਬਾਕੀ ਜਿਹੜਾ ਇਧਰ ਬਾਈਪਾਸ ਵੀ ਦਿੱਤਾ ਹੈ ਟਰਾਲੇ ਨੇ, ਇਹ ਤਾਂ ਜਾਂਦੇ ਨੇ।
ਬਿਲਕੁਲ ਜੀ ਬਿਲਕੁਲ, ਇਹਨਾਂ ਨੂੰ ਦਿੱਤੇ ਬਾਈਪਾਸ ਦਿੱਤਾ ਹੋਇਆ, ਉਧਰ ਆਪਣਾ ਗੱਡੀ ਲੈ ਕੇ ਜਾ ਸਕਦੇ ਨੇ। ਸ਼ਹਿਰ ਦੇ ਅੰਦਰ ਇਹਨਾਂ ਨੂੰ ਬਿਲਕੁਲ ਮਨਾ ਕਰਨਾ ਚਾਹੀਦਾ, ਕਿਉਂਕਿ ਐਕਸੀਡੈਂਟ ਹੋ ਸਕਦੇ ਨੇ ਬਹੁਤ ਜ਼ਿਆਦਾ।
ਇੱਥੇ ਅਨਕੰਟਰੋਲ ਹੈ ਇਹਨਾਂ ਦਾ।
ਬਿਲਕੁਲ ਜੀ ਬਿਲਕੁਲ।
ਤੁਸੀਂ ਹੁਣ ਕੀ ਮਤਲਬ ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਇੱਥੇ ਮਤਲਬ ਕਿਸ ਤਰ੍ਹਾਂ
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ, ਇਹ ਟਰਾਲਿਆਂ ਦਾ ਇਹਨਾਂ ਨੂੰ ਐਂਟਰੀ ਨਾ ਦਿੱਤੀ ਜਾਵੇ ਸਾਹਨੇਵਾਲ ਸ਼ਹਿਰ 'ਚ, ਜਿਹਦੇ ਕਰਕੇ ਅੱਜ ਦੇਖ ਲਓ ਬਹੁਤ ਬਚਾਅ ਹੋ ਬੰਦਿਆਂ ਦਾ ਹੋਇਆ ਤੇ।
ਹੂੰ।
ਜੇਕਰ ਇਹ ਟਰਾਲੇ ਨਾ ਹੁੰਦੇ ਤਾਂ ਛੋਟਾ ਮੋਟਾ ਐਕਸੀਡੈਂਟ ਹੁੰਦਾ, ਬਚਾਅ ਹੋ ਜਾਂਦਾ, ਇੰਨਾ ਨੁਕਸਾਨ ਨਾ ਹੁੰਦਾ।
ਵੈਸੇ ਆਏ ਦਿਨ ਲ- ਤੁਹਾਨੂੰ ਲੱਗਦਾ ਇੱਥੇ ਹੁੰਦੇ ਆ?
ਬਿਲਕੁਲ ਜੀ ਬਿਲਕੁਲ, ਬਹੁਤ ਟਰਾਲੇ ਦਾ ਐਕਸੀਡੈਂਟ ਹੋ ਰਹੇ ਨੇ ਜੀ ਸਾਹਨੇਵਾਲ ਦੇ ਵਿੱਚ, ਇਹਨਾਂ ਨੂੰ ਬੰਦ ਕੀਤਾ ਜਾਵੇ।
ਕਿੰਨੇ ਬੰਦੇ ਸੀ ਗੱਡੀ ਦੇ ਅੰਦਰ?
ਗੱਡੀ ਦੇ ਅੰਦਰ ਜੀ ਇੱਕ ਡਰਾਈਵਰ ਸੀਗਾ, ਇੱਕ ਨਾਲ ਬੰਦਾ ਬੈਠਾ ਸੀ, ਪਿੱਛੇ ਇੱਕ ਲੇਡੀ ਸੀਗੀ ਤੇ ਰੱਬ ਦਾ ਸ਼ੁਕਰ ਹੈ ਜੀ ਕਿਸੇ ਨੂੰ ਖਰੋਚ ਤੱਕ ਨਹੀਂ ਆਈ ਹੈਗੀ, ਪਰ ਗੱਡੀ ਦਾ ਬਹੁਤ ਨੁਕਸਾਨ ਹੋ ਗਿਆ ਇਹਨਾਂ ਦਾ।